ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ। ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ, ਜਿੰਨੇ ਜ਼ਖਮੀ ਹੋਏ ਉਹਨਾਂ ਨੂੰ ਸੰਭਾਲਿਆ ਵੀ ਗਿਆ ਮੌਕੇ ਤੇ, ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ, ਗਹਿਣੇ, ਕੈਸ਼ ਮਿਲਿਆ, ਉਹ ਵੀ 25 ਲੱਖ ਤੋਂ ਉੱਪਰ ਰਹੇ ਹੈ ਕਿ ਜਿਹੜਾ ਕਿ ਉਹਨਾਂ ਨੂੰ ਵਾਪਸ ਕੀਤਾ ਗਿਆ।
ਪੰਜਾਬ ਦੀਆਂ ਸੜਕਾਂ ਉੱਤੇ ਜੇਕਰ ਕੋਈ ਦੁਰਘਟਨਾ ਵਾਪਰਦੀ ਹੈ ਤਾਂ ਜ਼ਖਮੀਆਂ ਲਈ ਵਰਦਾਨ ਬਣ ਕੇ ਮੌਕੇ ਉੱਤੇ ਪਹੁੰਚਦੀ ਹੈ ਸੜਕ ਸੁਰੱਖਿਆ ਫੋਰਸ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਇੱਕ ਨਿਵੇਕਲੀ ਪਹਿਲ ਕਦਮੀ ਤਹਿਤ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ, ਜੋ ਕਿ ਸੜਕ ਹਾਦਸੇ ਵਿੱਚ ਫੱਟੜ ਵਿਅਕਤੀਆਂ ਨੂੰ ਨਿਰਧਾਰਤ ਸਮੇਂ ਵਿੱਚ ਘਟਨਾ ਵਾਲੀ ਥਾਂ ਉੱਤੇ ਪਹੁੰਚ ਕੇ ਮੁੱਢਲੀ ਸਹਾਇਤਾ ਦਿੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਿਰਨਜੀਤ, ਪਿੰਡ ਬਦੀਨਪੁਰ ਤੋਂ। ਮੇਰੇ ਹਸਬੈਂਡ ਦਾ ਐਕਸੀਡੈਂਟ ਹੋਇਆ ਸੀ ਹਾਈਵੇ ਰੋਡ ਖੰਨੇ, ਤੇ ਸਾਨੂੰ ਬਿਲਕੁਲ ਨਹੀਂ ਸੀ ਪਤਾ। ਪੁਲਿਸ ਨੇ ਉਹਨਾਂ ਨੂੰ ਚੱਕ ਕੇ ਐਡਮਿਟ ਕਰਵਾਇਆ ਤੇ ਸਾਨੂੰ ਉਹਨਾਂ ਨੇ 11 ਵਜੇ ਮੈਨੂੰ ਫੋਨ ਕੀਤਾ ਵੀ ਆਪਕੇ ਹਸਬੈਂਡ ਦਾ ਐਕਸੀਡੈਂਟ ਹੋ ਗਿਆ, ਤੇ ਮੈਂ ਉਸੇ ਟਾਈਮ ਮਤਲਬ ਕਿ ਪਹੁੰਚ ਗਈ। ਜਿੰਨੀ ਦੇਰ ਮੈਂ ਪਹੁੰਚੀ ਨਹੀਂ, ਪੁਲਿਸ ਉੱਥੇ ਹੀ ਰਹੀ ਤੇ ਮੇਰੇ ਗਿਆਂ ਤੇ ਉਹਨਾਂ ਨੇ ਐਡਮਿਟ ਕਰਾ ਕੇ ਉਹ ਫਿਰ ਗਏ ਨੇ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਦਾ ਜੀ, ਜਿਨ੍ਹਾਂ ਨੇ ਥਾਂ ਥਾਂ ਤੇ ਪੁਲਿਸ ਤੈਨਾਤ ਕੀਤੀ।
ਪੰਜਾਬ ਸਰਕਾਰ ਸੂਬੇ ਦੇ ਲੋਕਾਂ ਦੀ ਭਲਾਈ ਹਿੱਤ ਹਰ ਵੱਡੇ ਕਦਮ ਚੁੱਕਣ ਲਈ ਵਚਨਬੱਧ ਹੈ।